ਇਹ ਪਿਆਰ ਜਿਹੜਾ ਹੈ ਖੇਡਾਂ ਪ੍ਰਤੀ ਪੰਜਾਬੀਆਂ ਦਾ, ਇਹਨੂੰ ਕੋਈ ਰੋਕ ਨਹੀਂ ਸਕਦਾ, ਇਹਨੂੰ ਕੋਈ ਕਾਨੂੰਨ ਥੋੜੇ ਟਾਈਮ ਲਈ ਚੱਕੇ ਜਾਮ ਕਰ ਸਕਦਾ ਹੈ, ਪਰ ਬੈਲ ਗੱਡੀਆਂ ਦੇ ਚੱਕੇ ਜਿਹੜੇ ਨੇ ਉਹਨਾਂ ਨੂੰ ਰੋਕ ਨਹੀਂ ਕੋਈ ਸਕਦਾ। ਇਹ ਜਿਹੜੇ ਚੱਕੀ ਘੁੰਮਦੀ ਹੈ ਨਾ ਪਰਮਾਤਮਾ ਦੀ, ਇਹ ਗੋਲ ਚੱਕੀ ਜਿਹੜੀ ਬਣਾਈ ਹੋਈ ਹੈ ਧਰਤੀ, ਇਹ ਗੋਲ ਚੱਕੀ ਦਾ ਮਾਲਕ ਜਿਹੜਾ ਹੈ, ਇਹ ਗੋਲ ਚੱਕੀ ਦਾ ਚਾਲਕ ਜਿਹੜਾ ਉਹ ਰੱਬ ਹੈ। ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਇੱਥੇ ਹੁਕਮ ਦੇਣ ਵਾਲੇ ਕੌਣ ਆ ਜੀ ਅਸੀਂ ਕਿ ਇਹਨੂੰ ਰੋਕ ਦਿਓ, ਬੈਨ ਲਾ ਦਿਓ, ਇਹ ਤੇ ਕਾਨੂੰਨ ਬਣਾ ਦਿਓ? ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਪਰਮਾਤਮਾ ਨੇ ਸੁਮੱਤ ਬਖਸ਼ੀ, ਬਲ ਬਖਸ਼ਿਆ। ਅਸੀਂ ਕਿਹਾ ਵੀ ਆਹ ਤਾਂ ਯਾਰ ਮਤਲਬ ਸਾਡੀਆਂ ਆਪਦੀਆਂ ਖੇਡਾਂ ਨਾਲ ਧੱਕਾ ਹੋ ਰਿਹਾ ਹੈ। ਗੁਰੂ ਨਾਨਕ ਸਾਹਿਬ ਕੋਲੇ ਬਲਦਾਂ ਦੀ ਜੋੜੀ ਸੀ ਜੀ। ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਕੀਤੀ ਹੈ ਜੀ। ਅਸੀਂ ਤਾਂ ਟੱਲੀਆਂ ਲਿਆ ਕੇ ਪਾਉਂਦੇ ਆ, ਝਾਂਜਰਾਂ ਲਿਆ ਕੇ ਪਾਉਂਦੇ ਆ, ਨੱਥਾਂ ਦੇ ਅੱਡ ਅੱਡ ਰੰਗ, ਛਿੱਕਲੀਆਂ ਦੇ ਅੱਡ ਅੱਡ ਰੰਗ, ਮੱਥਿਆਂ ਤੇ ਤਾਜ ਸਜਾਉਂਦੇ ਆ, ਦੇਸੀ ਘਿਓ ਦੇ ਪੀਪੇ ਬਲਦਾਂ ਵਾਸਤੇ ਆਉਂਦੇ ਆ। ਪਤਾ ਨਹੀਂ ਕਿਹੜੇ ਬਾਬੂ ਨੇ ਬੈਠੇ ਨੇ, ਕੀ ਦਿਮਾਗ 'ਚ ਉਹਦੇ ਆਇਆ ਹੋਊਗਾ, ਕਹਿੰਦਾ ਜੀ ਟੌਰਚਰ ਕਰਦੇ ਆ। ਉਹ ਅਸੀਂ ਪੁੱਤਾਂ ਤੋਂ ਵੱਧ ਪਿਆਰ ਦੇ ਕੇ ਉਹਨਾਂ ਨੂੰ ਪਾਲਦੇ ਆ, ਕਦੋਂ ਟੌਰਚਰ ਕਰਦੇ ਆ, ਦੱਸੋ ਤਾਂ ਸਹੀ ਸਾਨੂੰ।